ਉਹ ਪਾਣੀ ਦੇ ਵਿੱਚ ਰਲਿਆ ਹੋਇਆ ਤੁਹਾਡਾ ਖੂਨ ਪਸੀਨਾ ਤੇ ਤੁਹਾਡੀ ਫਸਲ ਦੀਆਂ ਜੜ੍ਹਾਂ ਨੂੰ ਲੱਗਦਾ।
ਹਾਂਜੀ। ਹਾਂਜੀ।
ਇਹਨੂੰ ਕਹਿੰਦੇ ਆ ਖੂਨ ਪਸੀਨੇ ਦੀ ਕਮਾਈ।
ਠੀਕ ਹੈ ਜੀ।
ਤੇ ਇਹਨਾਂ ਨੇ ਜਦੋਂ ਕਰ ਲਈ ਨਾ ਕਣਕ ਇਕੱਠੀ, ਪੈਂਤੀ ਸੌ ਤੋਂ ਛੱਤੀ ਸੌ ਦੇ ਦਰਮਿਆਨ ਬਾਬੇ ਬਾਹਰਲੇ ਮੁਲਕਾਂ 'ਚ ਵੱਜੇ ਜੀ।
ਅੱਛਾ ਜੀ।
ਤੇ ਹਜੇ ਕੰਧ ਮਾਰ ਪੜਾਕਾ ਵੀ ਨਹੀਂ ਸੀ ਚੱਲਿਆ ਉਦੋਂ। ਜਿਹੜੇ ਕਹਿੰਦੇ ਅਸੀਂ ਅਰਦਾਸਾਂ ਕਰਦੇ ਹਾਂ, ਰੱਖਿਆ ਕਰਾਂਗੇ।
ਰੱਖਿਆ ਕਰਾਂਗੇ, ਹਾਂ।
ਇੱਕ ਵੀ ਬਾਬੇ ਦੀ ਜਿਹੜੇ ਇੱਥੋਂ ਕਣਕ ਇਕੱਠੀਆਂ ਕਰਕੇ ਲਗਾਏ ਆ, ਸਟੇਟਮੈਂਟ ਦਿਖਾ ਦਿਓ ਵੀ ਇਹ ਬਾਬੇ ਨੇ ਕਿਸੇ ਨੇ ਇਹ ਕਿਹਾ ਹੋਵੇ ਵੀ ਭਾਈ ਹੁਣ ਆਫਤ ਆਈ ਵੀ ਹੈ, ਸਾਡੇ ਜਿਹੜੇ ਭਰਾ ਜ਼ਿਮੀਂਦਾਰ ਉਧਰੋਂ ਉੱਜੜੇ ਨਾ ਬਾਰਡਰ ਤੋਂ, ਵੀ ਸਾਡੇ ਤੁਹਾਡੇ ਤੇ ਮੁਸੀਬਤ ਬਣ ਗਈ ਤੇ ਹੁਣ ਤੁਸੀਂ ਆਪਦਾ ਜਵਾਕ ਜੱਲਾ ਲੈ ਕੇ ਸਾਡੇ ਡੇਰੇ ਤੇ ਆ ਜਾਓ।
ਹਾਂਜੀ। ਹਾਂਜੀ। ਬਾਰਡਰ ਤੋਂ, ਹਾਂਜੀ। ਹਾਂਜੀ।
ਕੋਈ ਜ਼ਿਮੀਂਦਾਰਾਂ ਦੇ ਨਾਲ ਜਾਂ ਮਜ਼ਦੂਰਾਂ ਦੇ ਨਾਲ
ਕੋਈ ਨਹੀਂ ਖੜਿਆ।
ਛੱਡ ਕੇ ਭੱਜ ਗਏ, ਫਲਾਨਾ ਭੱਜ ਗਏ, ਹਨਾ।
ਹਾਂਜੀ।
ਆਪਾਂ ਵੀ ਕਿਹਾ
ਉਹ ਠੀਕ ਹੈ ਜੀ, ਹਾਂਜੀ।
ਚਲੋ ਬਈ ਇਹ ਆ ਜਾਣਗੇ। ਇੱਕ ਗੱਲ ਹੋਰ ਆ ਵਿਚਾਰਨ ਵਾਲੀ,
ਹਾਂਜੀ।
ਬਈ ਜੰਗ ਸ਼ੁਰੂ ਹੋਣ ਤੋਂ ਦੋ ਚਾਰ ਕੁ ਦਿਨ ਪਹਿਲਾਂ, ਹਨਾ, ਪਿਆਰੇ ਪੰਜਾਬੀਓ ਧਿਆਨ ਨਾਲ ਸੁਣਿਓ,
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਹਾਂਜੀ।
ਤੁਸੀਂ ਮਿਹਨਤਾਂ ਕਰਦੇ ਹੋ, ਤੁਹਾਡੀ ਮਿਹਨਤ ਸੱਚੀ ਹੈ।
ਹਾਂਜੀ। ਹਾਂਜੀ, ਕਿਰ
ਲਾ ਲਓ ਵੀ ਗਰਮੀ ਦਾ ਦੌਰ ਸ਼ੁਰੂ ਹੋਣ ਲੱਗ ਗਿਆ ਤੇ ਝੋਨੇ ਦੀ ਲਵਾਈ ਸ਼ੁਰੂ ਹੋਣੀ ਹੈ।
ਹਾਂਜੀ।
ਸੱਠ ਸੱਠ ਕਰਮਾਂ ਦੀ ਉਸਰੀ ਹੁੰਦੀ ਹੈ ਜਦੋਂ ਝੋਨਾ ਲੱਗਿਆ ਹੁੰਦਾ,
ਹਾਂਜੀ।
ਤੇ ਤਕਰੀਬਨ ਸਤਾਰਾਂ ਅਠਾਰਾਂ ਕਿਲੋ ਦਾ ਝੋਲਾ
ਰੇਹ ਵਾਲਾ ਆ ਗਿਆ ਹਾਂ।
ਰੇਹ ਵਾਲਾ ਪਾਇਆ ਹੁੰਦਾ, ਤੇ ਹੇਠੋਂ ਪਾਣੀ ਮੱਚਿਆ ਵਾ ਹੁੰਦਾ, ਗਰਮ ਹੁੰਦਾ।
ਹਾਂਜੀ। ਹਾਂਜੀ।
ਤੇ ਜਦੋਂ ਫਿਰ ਉਹ ਰੇਹ ਸਿੱਟਦਿਆਂ ਨੂੰ ਵਿੱਚ ਦੀ ਲੰਘਣਾ ਪੈਂਦਾ ਨਾ ਗਰਮ ਪਾਣੀ ਦੇ, ਤੇ ਆਹ ਆਪਣਾ ਜਿਹੜਾ ਪਿੰਡੇ ਦੇ ਵਿੱਚੋਂ ਮੁੜਕਾ ਪੈਦਾ ਹੁੰਦਾ ਨਾ, ਪਸੀਨਾ, ਖੂਨ ਦੇ ਵਿੱਚੋਂ ਪਸੀਨਾ ਪੈਦਾ ਹੁੰਦਾ, ਤੇ ਪਸੀਨੇ ਦਾ ਤੌਕਾ ਤੌਕਾ ਸਾਰੇ ਤੁਹਾਡੇ ਪਾਣੀ ਦੇ ਵਿੱਚ ਰਲਦਾ ਥੱਲੇ ਡਿੱਗ ਕੇ,
ਹਾਂਜੀ। ਹਾਂਜੀ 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 ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਤੇ ਉਹ ਪਾਣੀ ਦੇ ਵਿੱਚ ਰਲਿਆ ਹੋਇਆ ਤੁਹਾਡਾ ਖੂਨ ਪਸੀਨਾ ਤੇ ਤੁਹਾਡੀ ਫਸਲ ਦੀਆਂ ਜੜ੍ਹਾਂ ਨੂੰ ਲੱਗਦਾ।
ਹਾਂਜੀ। ਹਾਂਜੀ।
ਇਹਨੂੰ ਕਹਿੰਦੇ ਆ ਖੂਨ ਪਸੀਨੇ ਦੀ ਕਮਾਈ।
ਕਮਾਈ, ਹਾਂਜੀ।
ਇਹ ਸੱਚੀ ਕਮਾਈ ਆ। ਤੁਹਾਡੇ ਵਰਗਾ ਸਾਧ ਕੋਈ ਨਾ ਪੰਜਾਬੀਓ, ਜਿਹੜੇ ਤੁਸੀਂ ਮਿਹਨਤ ਆ ਨਾ, ਇਦੋਂ ਤੁਹਾਡੇ ਵੱਡਾ, ਸੋਥੋਂ ਵੱਡਾ ਕੋਈ ਸਾਧ ਦੁਨੀਆ ਤੇ ਹੋ ਹੀ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ।
ਪਿੱਛੇ ਅਸੀਂ ਕਣਕ ਪਾਲ ਕੇ ਹਟੇ ਆ, ਤੇ ਮੰਨ ਲਓ ਇਹ ਪੋਹ ਮਾਘ ਦੀ ਠੰਡ ਸੀ, ਸਪਰੇਹਾਂ ਕੀਤੀਆਂ,
ਹਾਂਜੀ। ਹਾਂਜੀ। ਹਾਂਜੀ।
ਰੇਹ ਸਿੱਟੇ ਆ, ਠੁਰ ਠੁਰ ਕਰਦਿਆਂ ਨੇ, ਹਨਾ।
ਹਾਂਜੀ ਹਾਂਜੀ।
ਪਰ ਹੁਣ ਕਣਕ ਜਦੋਂ ਪੱਕ ਗਈ ਸੀ ਨਾ,
ਠੀਕ ਹੈ ਜੀ।
ਤੇ ਮੇਰੇ ਵਰਗੇ ਮੇਰੇ ਵਰਗੇ
ਅੱਛਾ ਜੀ।
ਮੈਂ ਆਪਣੇ ਆਪ ਨੂੰ ਕਹਿ ਦਿੰਦਾ ਵੀ ਮੇਰੇ ਵਰਗੇ ਚਮਚੇ ਪਿੰਡਾਂ ਦੇ ਵਿੱਚ ਨਾ ਪੰਜ ਪੰਜ ਚਾਰ ਚਾਰ ਸਾਧਾਂ ਦੇ ਛੱਡੇ ਹੁੰਦੇ ਆ, ਕਿਉਂਕਿ ਜਦੋਂ ਸਾਧਾਂ ਕੋਲੇ ਜਾਂਦੇ ਆ ਨਾ, ਉਹਨਾਂ ਨੂੰ ਫਿਰ ਉਹ ਚਾਹ ਨਾਲ ਬਿਸਕੁਟ ਖਵਾਉਂਦੇ ਆ, ਸਪੈਸ਼ਲ ਖਵਾਉਂਦੇ ਆ, ਤੇ ਫਿਰ ਬੋਰੀਆਂ ਚੱਕ ਕੇ ਉਹ ਨਾ ਪਿੰਡਾਂ ਦੇ ਵਿੱਚ ਵੜੇ ਵੇ ਆ।
ਹਾਂਜੀ। ਹਾਂਜੀ। ਸਪੈਸ਼ਲ ਖਵਾਉਂਦੇ ਨਾ, ਹਾਂਜੀ। ਹਾਂਜੀ।
ਘਰ ਘਰ, ਹਾਂਜੀ।
ਘਰ ਘਰ ਆਏ, ਆਹ ਫਲਾਣੇ ਬਾਬੇ ਆ ਗਏ ਵੀ ਗਰਾਹੀ ਪਾਓ, ਆਹ ਫਲਾਣੇ ਬਥਾਂ ਵਾਲੇ ਬਾਬੇ ਆ ਗਏ ਬਾਸ਼ ਪਾਓ, ਹਨਾ।
ਹਾਂਜੀ। ਹਾਂਜੀ। ਹਾਂਜੀ, ਕਈਆਂ ਘਰਾਂ 'ਚ ਤਾਂ ਧੱਕੇ ਨਾਲ ਵੀ ਲੈ ਜਾਂਦੇ ਬੋਰੀਆਂ ਚੱਕ।
ਲਿਜਾਂਦੇ ਆ। ਹੁਣ ਪਿੰਡ ਦੇ ਮੂਹਰੇ ਬੰਦੇ ਨੂੰ ਸ਼ਰਮ ਪੈ ਜਾਂਦੀ ਆ ਤੇ ਸੋਚਣਾ ਤਾਂ ਉਹਨਾਂ ਨੂੰ ਪੈਣਾ।
ਹਾਂਜੀ। ਹਾਂਜੀ ਹਾਂਜੀ। ਉਹ ਠੀਕ ਹੈ ਜੀ, ਹਾਂਜੀ।
ਤੇ ਫਿਰ ਉੱਥੇ ਕੀ ਆ, ਜਿਹੜੇ ਚੂਲਿਆਂ ਵਾਲੇ ਸੀਗੇ
ਹਾਂਜੀ।
ਉਹ ਮਗਰ ਖੜੇ ਪਤਾ ਕੀ ਕਰਦੇ ਹੁੰਦੇ ਆ?
ਹਾਂਜੀ।
ਵਡਿਆਉਂਦੇ ਹੁੰਦੇ ਆ ਸਾਨੂੰ ਨਾ, ਜ਼ਿਮੀਂਦਾਰਾਂ ਨੂੰ ਵਡਿਆਉਂਦੇ ਹੁੰਦੇ ਆ ਕਣਕ ਦੀ ਬੋਰੀ ਭਰਨ ਦੀ ਖਾਤਰ।
ਹਾਂਜੀ।
ਉਹ ਧੰਨਿਆ, ਉਹ ਧੰਨਿਆ ਭਗਤਾ, ਐਂ ਕਹਿ ਕੇ, ਹਨਾ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹਨਾਂ ਨੇ ਜਦੋਂ ਕਰ ਲਈ ਨਾ ਕਣਕ ਇਕੱਠੀ,
ਹਾਂਜੀ।
ਤੇ ਉਧਰੋਂ ਬਣ ਗਈ ਲੜਾਈ ਦਾ ਮਾਹੌਲ ਪਾਕਿਸਤਾਨ ਨਾਲ।
ਹਾਂਜੀ।
ਫਿਰ ਪੰਜਾਬੀਓ ਕਿਸੇ ਨੇ ਨਹੀਂ ਪੁੱਛਿਆ ਵੀ ਧੰਨਾ ਕਿਹਦਾ ਮਾਸੜ ਆ,
ਬਿਲਕੁਲ ਜੀ, ਉਹ ਧੰਨੇ ਨੂੰ ਭੁੱਲ ਗਏ।
ਭੁੱਲ ਗਏ ਨਾ।
ਹਾਂਜੀ।
ਮੈਂ ਕੱਲ੍ਹ ਪਰਸੋਂ ਇੱਕ ਚੈਨਲ ਤੇ ਅੰਕੜੇ ਸੁਣ ਰਿਹਾ ਸੀ,
ਹਾਂਜੀ।
ਕਹਿੰਦੇ ਅੜਤਾਲੀ ਘੰਟਿਆਂ ਦੇ ਵਿੱਚ ਜਿਹੜੇ ਬਾਬੇ ਕਹਿੰਦੇ ਕਹਾਉਂਦੇ ਆ, ਪੈਂਤੀ ਸੌ ਤੋਂ ਛੱਤੀ ਸੌ ਦੇ ਦਰਮਿਆਨ ਬਾਬੇ ਬਾਹਰਲੇ ਮੁਲਕਾਂ 'ਚ ਵੱਜੇ ਜੀ।
ਹਾਂਜੀ ਹਾਂਜੀ। ਅੱਛਾ ਜੀ। ਜਿਹੜੇ ਆਪਣੇ ਆਪ ਨੂੰ ਸਾਧ ਅਖਵਾਉਂਦੇ ਆ ਜੀ।
ਹਾਂ, ਜਿਹੜੇ ਕਹਿੰਦੇ ਹੁੰਦੇ ਨਾ ਭਗਤਾਂ ਦੀ ਬੰਨੀ ਰੱਬ ਨਹੀਂ ਛੁਡਾ ਸਕਦਾ,
ਹਾਂਜੀ।
ਤੇ ਹਜੇ ਕੰਧ ਮਾਰ ਪੜਾਕਾ ਵੀ ਨਹੀਂ ਸੀ ਚੱਲਿਆ ਉਦੋਂ। ਜਿਹੜੇ ਕਹਿੰਦੇ ਅਸੀਂ ਅਰਦਾਸਾਂ ਕਰਦੇ ਹਾਂ, ਰੱਖਿਆ ਕਰਾਂਗੇ।
ਰੱਖਿਆ ਕਰਾਂਗੇ, ਹਾਂ। ਹਾਂਜੀ।
ਤੇ ਅੱਛਾ, ਕਈ ਤਾਂ ਕਈਆਂ ਦੀ ਤਾਂ ਉਹਦੇ ਚੋਂ ਪੀਜੀਆਈ ਚੋਂ ਦਵਾਈ ਚੱਲਦੀ ਆ,
ਬਿਲਕੁਲ ਬਿਲਕੁਲ।
ਕਿਸੇ ਦੀ ਡੀਐਮਸੀ ਚੋਂ ਚੱਲਦੀ ਆ, ਕਿਸੇ ਦੀ ਤਿੰਨ ਤਿੰਨ ਮਹੀਨਿਆਂ ਦੀਆਂ ਦਵਾਈਆਂ, ਦੋ ਦੋ ਮਹੀਨਿਆਂ ਦੀਆਂ ਦਵਾਈਆਂ ਵੀ ਨਾਲ ਲੈ ਗਏ ਉਹ।
ਅੱਛਾ, ਇੰਨਾ ਜੰਗ ਤੋਂ ਡਰੇ ਨਾ ਜੀ।
ਇਹ ਇਹ ਸਾਡੇ ਰਾਖੇ ਆ, ਇਹ ਬਚਾਉਣਗੇ ਸਾਨੂੰ ਆਫਤਾਂ ਤੋਂ।
ਹਾਂਜੀ।
ਕੋਈ ਅਮਰੀਕਾ 'ਚ ਬਾਈ ਸਿਆਟਲ ਵਰਗੇ ਸ਼ਹਿਰ ਦੇ ਵਿੱਚ ਬੈਠਾ ਹੈ, ਕੋਈ ਸ਼ਿਕਾਗੋ 'ਚ ਬੈਠਾ ਹੈ,
ਧਿਆਨ ਦੇਣ ਦੀ ਲੋੜ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਕੋਈ ਕੈਨੇਡਾ ਦੇ ਕਿਸੇ ਸ਼ਹਿਰ 'ਚ ਬੈਠਾ, ਕੋਈ ਇੰਗਲੈਂਡ 'ਚ, ਕੋਈ ਆਸਟ੍ਰੇਲੀਆ 'ਚ ਬੈਠਾ।
ਹਾਂਜੀ।
ਮੈਨੂੰ ਇੱਕ ਵੀ ਸਾਧ ਦੀ, ਕਿਸੇ ਦੀ, ਇੱਕ ਵੀ ਬਾਬੇ ਦੀ, ਜਿਹੜੇ ਇੱਥੋਂ ਕਣਕ ਇਕੱਠੀਆਂ ਕਰਕੇ ਲਗਾਏ ਆ, ਸਟੇਟਮੈਂਟ ਦਿਖਾ ਦਿਓ ਵੀ ਇਹ ਬਾਬੇ ਨੇ ਕਿਸੇ ਨੇ ਇਹ ਕਿਹਾ ਹੋਵੇ ਵੀ ਭਾਈ ਹੁਣ ਆਫਤ ਆਈ ਵੀ ਹੈ, ਸਾਡੇ ਜਿਹੜੇ ਭਰਾ ਜ਼ਿਮੀਂਦਾਰ ਉਧਰੋਂ ਉੱਜੜੇ ਨਾ ਬਾਰਡਰ ਤੋਂ, ਵੀ ਸਾਡੇ ਤੁਹਾਡੇ ਤੇ ਮੁਸੀਬਤ ਬਣ ਗਈ ਤੇ ਹੁਣ ਤੁਸੀਂ ਆਪਦਾ ਜਵਾਕ ਜੱਲਾ ਲੈ ਕੇ ਸਾਡੇ ਡੇਰੇ ਤੇ ਆ ਜਾਓ।
ਹਾਂਜੀ। ਹਾਂਜੀ। ਬਾਰਡਰ ਤੋਂ, ਹਾਂਜੀ। ਹਾਂਜੀ।
ਕਹੀ ਕਿਸੇ ਨੇ?
ਨਹੀਂ ਗਿਆ ਜੀ, ਬਿਲਕੁਲ, ਹਾਂ।
ਖੜਿਆ ਕੋਈ ਜ਼ਿਮੀਂਦਾਰਾਂ ਦੇ ਨਾਲ ਜਾਂ ਮਜ਼ਦੂਰਾਂ ਦੇ ਨਾਲ?
ਕੋਈ ਨਹੀਂ ਖੜਿਆ ਜੀ, ਹਾਂਜੀ। ਆ ਵੀ ਅਸੀਂ ਹਰ ਛੇ ਮਹੀਨਿਆਂ ਬਾਅਦ ਤੋਂ ਕਣਕ ਲੈ ਕੇ ਜਾਂਦੇ ਹਾਂ, ਝੋਨਾ ਲੈ ਕੇ।
ਤੇ ਜਿਹੜੇ ਮੇਰੇ ਵਰਗੇ ਸੀਗੇ, ਮੇਰੇ ਵਰਗੇ, ਹੁਣ ਉਹ ਤੜਕੇ ਰੋਟੀਆਂ ਲੈਂਦੇ ਆ ਖਾ ਤੇ ਡੇਰਿਆਂ 'ਚ ਵੱਜਦੇ ਆ ਉਹਨਾਂ 'ਚ, ਤੇ ਉੱਥੇ ਹੋਰ ਮੇਰੇ ਵਰਗੇ ਗਾਹਾਂ ਬੈਠੇ ਆ,
ਹਾਂਜੀ। ਹਾਂਜੀ। ਠੀਕ ਹੈ।
ਉੱਥੇ ਫਿਰ ਦੁੱਧ ਨਾਲ ਬਿਸਕੁਟ ਚੱਲਦੇ ਉਹਨਾਂ ਦੀ, ਤੇ ਬਾਬੇ ਬਾਹਰ ਆ।
ਬਾਬੇ ਬਾਹਰ, ਹਾਂਜੀ।
ਭਰਾਵੋ, ਤੁਹਾਡੀ ਜਿਹੜੀ ਮਿਹਨਤ ਆ ਨਾ, ਤੁਹਾਨੂੰ ਚੁੰਬੜੇ ਹੋਏ ਆ ਇਹ ਲੋਕ, ਹੋਰ ਵੀ ਬਥੇਰੇ ਚੁੰਬੜੇ ਆ।
ਹਾਂਜੀ ਹਾਂਜੀ।
ਸਾਡਾ ਜ਼ਿਮੀਂਦਾਰਾ ਇਹੋ ਜਿਹਾ ਸੀਗਾ, ਇਹਨੂੰ ਚੁਟਕਲਾ ਨਾ ਸਮਝੋ, ਮੈਂ ਤੁਹਾਨੂੰ ਇੱਕ ਕਹਾਣੀ ਦੱਸਣ ਲੱਗਿਆ ਵੀ ਸਾਨੂੰ ਇੰਨੀਆਂ ਜ਼ਿਮੀਂਦਾਰੀ ਨੂੰ ਵਗਾਰਾਂ ਪਈਆਂ, ਇੰਨੀਆਂ ਸਾਡੀਆਂ ਮਿਹਨਤਾਂ ਤੇ ਡਾਕੇ ਪਏ ਐ, ਸਰਕਾਰਾਂ ਵੱਲੋਂ ਵੀ ਪਏ ਐ, ਸਾਧਾਂ ਵੱਲੋਂ ਵੀ ਪਏ ਐ, ਚੋਰਾਂ ਵੱਲੋਂ ਵੀ ਪਏ ਐ।
ਠੀਕ ਹੈ ਜੀ। ਹਾਂਜੀ। ਬਿਲਕੁਲ। ਕਿਸੇ ਨੇ ਨਹੀਂ ਬਖਸ਼ਿਆ, ਹਾਂਜੀ।
ਜਿੱਥੇ ਕਿਤੇ ਲੁੱਟ ਹੋਈ ਐ ਨਾ, ਉੱਥੇ ਜ਼ਿਮੀਂਦਾਰ ਦੀ ਹੋਈ ਐ, ਮਿਹਨਤ ਦੀ ਹੋਈ ਐ।
ਕਿਸੇ ਨੇ ਨਹੀਂ ਬਖਸ਼ਿਆ ਇਹਨੂੰ, ਹਾਂਜੀ ਹਾਂਜੀ।
ਉਹ ਅੱਜ ਇਹੋ ਜਿਹੇ ਹਾਲਾਤ ਬਣੇ ਹੋਏ ਆ ਸਾਡੇ ਜ਼ਿਮੀਂਦਾਰਾਂ ਦੇ।
ਹਾਂਜੀ।
ਉਹ ਕਹਿੰਦੇ ਨਾ ਕੋਈ ਬੰਦਾ ਫੜ ਲਿਆ ਥਾਣੇਦਾਰ ਨੇ,
ਅੱਛਾ ਜੀ। ਠੀਕ ਹੈ ਜੀ।
ਤੇ ਥਾਣੇਦਾਰ ਕੋਲੇ ਘੋੜੀ ਸੀਗੀ,
ਹਾਂਜੀ ਹਾਂਜੀ।
ਘੋੜੀ ਸੀ ਤੇ ਉਹ ਥਾਣੇਦਾਰ ਬਾਹਰ ਜਾਣ ਲੱਗਿਆ ਤੇ ਉਹ ਬੰਦੇ ਨੂੰ ਖਰਖਰਾ ਫੜਾ ਗਿਆ।
ਅੱਛਾ ਜੀ।
ਉਹ ਕਹਿੰਦਾ ਵੀ ਮੇਰੀ ਘੋੜੀ ਤੇ ਜਿੰਨਾ ਚਿਰ ਮੈਂ ਨਹੀਂ ਆਉਂਦਾ ਤੇ ਖਰਖਰਾ ਕਰੀ ਜਾਈਂ।
ਠੀਕ ਹੈ।
ਤੇ ਭੋਲਾ ਬੰਦਾ ਸੀ ਵਿਚਾਰਾ, ਤੇ ਥਾਣੇਦਾਰ ਨੇ ਕੋਈ ਮਾੜਾ ਮੋਟਾ ਉਹਨੂੰ ਨਸ਼ਾ ਦਿੱਤਾ
ਹਾਂਜੀ ਹਾਂਜੀ। ਠੀਕ ਹੈ।
ਵੀ ਆਹ ਨਸ਼ਾ ਖਾ ਲਾ ਤੇ ਵੀ ਖਰਖਰਾ ਕਰੀ ਚੱਲ।
ਅਤੇ ਵੀ ਹਾਂ, ਖਰ ਖਰਾ ਫੇਰੀ ਚੱਲੀ, ਹਾਂਜੀ।
ਤੇ ਉਹ ਖਰਖਰਾ ਕਰਦੇ ਕਰਦੇ ਉਹਨਾਂ ਤੇ ਨੀਂਦ ਆ ਗਈ।
ਠੀਕ ਹੈ ਜੀ।
ਕੋਈ ਚੁਸਤ ਬੰਦਾ ਆਇਆ,
ਹਾਂਜੀ।
ਉਹਨੇ ਕੀ ਕੀਤਾ, ਡੱਬੀ ਘੋੜੀ ਸੀ ਲਾਲ ਤੇ ਚਿੱਟੀ, ਤੇ ਉਹ ਚੁਸਤ ਬੰਦੇ ਨੇ ਨਾ ਡੱਬਾ ਹੀ ਖਰਗੋਸ਼ ਲਿਆਂਦਾ ਲਾਲ ਤੇ ਚਿੱਟਾ, ਘੋੜੀ ਖੋਲ ਕੇ ਲੈ ਗਿਆ ਤੇ ਖਰਗੋਸ਼ ਉਹਦੇ ਕੋਲੇ ਬਿਠਾ ਗਿਆ,
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਬੰਦੇ ਕੋਲੇ।
ਹਾਂਜੀ ਹਾਂਜੀ। ਜਿਹੜਾ ਖਰਖਰਾ ਫੇਰ।
ਤੇ ਕੁਦਰਤੀ ਥਾਣੇ, ਹਾਂ ਕੁਦਰਤੀ ਥਾਣੇਦਾਰ ਆ ਗਿਆ।
ਹਾਂਜੀ ਹਾਂਜੀ।
ਥਾਣੇਦਾਰ ਆ ਕੇ ਉਹਨੂੰ ਰੋਅਬ ਮਾਰਨ ਲੱਗਿਆ, ਕਹਿੰਦਾ ਆਹ ਆਹ ਕੀ ਕਰ, ਆਹ ਕੀ ਹੈ, ਘੋੜੀ ਕਿੱਥੇ ਆ?
ਇਹ ਘੋੜੀ, ਹਾਂਜੀ।
ਹੁਣ ਉਹ ਵਿਚਾਰਾ ਡਰ ਗਿਆ। ਉਹ ਫਿਰ ਡਰਦਾ ਪਤਾ ਕੀ ਕਿਹਾ, ਕਹਿੰਦਾ ਜੀ ਆਹ ਬੈਠੀ ਆ।
ਹਾਂਜੀ। ਹਾਂਜੀ।
ਉਹ ਕਹਿੰਦਾ ਘੋੜੀ ਆ? ਥਾਣੇਦਾਰ ਕਹਿੰਦਾ।
ਹਾਂਜੀ।
ਉਹ ਬੰਦਾ ਕਹਿੰਦਾ ਜੀ ਮੈਂ ਖਰਖਰਾ ਹੀ ਇੰਨਾ ਫੇਰਤਾ ਵੀ ਛੋਟੀ ਜਿਹੀ ਬਣ ਗਈ ਸੀ ਖਰਖਰੇ ਤੋਂ ਹੀ।
ਜ਼ੋਰ ਦੀ, ਹਾਂਜੀ। ਠੀਕ ਹੈ ਜੀ।
ਖਰਖਰਾ ਮੈਂ ਘਸਾਈ ਗਈ, ਖਰਖਰਾ ਘਸਦੀ ਘਸਦੀ ਘੋੜੀ ਛੋਟੀ ਜਿਹੀ ਬਣ ਗਈ। ਸਾਡਾ ਜ਼ਿਮੀਂਦਾਰਾ
ਹਾਂਜੀ।
ਘੋੜੀ ਤੋਂ ਖਰਗੋਸ਼ ਜਿੱਡਾ ਬਣਾਤਾ।
ਠੀਕ ਹੈ ਜੀ, ਇਹਨਾਂ ਵਿਹਲੜਾਂ ਨੇ, ਹੈ ਨਾ ਜੀ।
ਇੰਨੀਆਂ ਵਗਾਰਾਂ, ਇੰਨੀਆਂ ਲੁੱਟਾਂ ਸਾਡੇ ਜ਼ਿਮੀਂਦਾਰਾਂ 'ਤੇ ਪਈਆਂ।
ਹਾਂਜੀ। ਹਾਂਜੀ ਹਾਂਜੀ।
ਜਿੰਨੇ ਬਾਜ਼ਾਰ, ਹਸਪਤਾਲ, ਪ੍ਰਾਈਵੇਟ ਸਕੂਲ,
ਹਾਂਜੀ।
ਹੋਰ ਵੱਡੇ ਵੱਡੇ ਸਿਸਟਮ, ਜਿੰਨੇ ਡੇਰੇ, ਜਿੰਨਾ ਹੋਰ ਵਿਹਲੜ ਲਾਣਾ, ਇਹ ਸਾਰੇ ਜ਼ਿਮੀਂਦਾਰ ਦੇ ਸਿਰ ਤੋਂ ਹੀ ਚੱਲਦੇ ਆ।
ਹਾਂਜੀ। ਠੀਕ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਸੋ ਭਰਾਵੋ,
ਸੋਚਣ ਦੀ ਲੋੜ ਆ, ਹੈ ਨਾ ਜੀ।
ਸੋਚਣ ਦੀ ਲੋੜ ਆ, ਕਿੰਨਾ ਕੁ ਚਿਰ ਤੁਸੀਂ ਮਿਹਨਤਾਂ ਕਰੀ ਜਾਓਗੇ?
ਹਾਂਜੀ।
ਆਪਣੀਆਂ ਮਿਹਨਤਾਂ ਬਚਾ ਲਓ। ਤੁਹਾਡੇ ਵਰਗਾ ਸਾਧ, ਤੁਹਾਡੇ ਵਰਗਾ ਸੂਰਮਾ ਦੁਨੀਆਂ 'ਚ ਨਹੀਂ ਜੰਮਿਆ ਕੋਈ, ਜਿਹਨੇ ਸਿਆਲ ਦੇ ਮਹੀਨੇ ਕੱਟ ਕੇ ਤੇ ਕਣਕਾਂ ਪਾਲੀਆਂ ਤੇ ਹੁਣ ਗਰਮੀਆਂ ਕੱਟ ਕੇ ਝੋਨੇ ਪਾਲੋਗੇ। ਤੁਹਾਡੇ ਖੂਨ ਪਸੀਨੇ ਦੀ ਕਮਾਈ ਆ, ਐਵੇਂ ਨਾ ਚੱਕ ਕੇ ਇਹਨਾਂ ਨੂੰ ਫੜਾ ਦਿਆ ਕਰੋ।
ਹਾਂਜੀ, ਜਿਹੜਾ
ਆਹ ਹੁਣ ਤੁਹਾਨੂੰ ਪਤਾ ਲੱਗ ਗਿਆ ਨਾ,
ਹਾਂਜੀ, ਅੱਜ ਲੋੜ ਪਈ ਆਪਾਂ ਨੂੰ।
ਅੱਜ ਲੋੜ ਪਈ ਖੜਿਆ ਕੋਈ।
ਹਾਂਜੀ ਹਾਂਜੀ।
ਚਲੋ ਭਈਆਂ ਨੂੰ ਤਾਂ ਆਪਾਂ ਕਹਿੰਦੇ ਆ ਵੀ ਉੱਠ ਗਏ, ਉਹਦਾ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਕਿ ਸਰੀਰ ਕੰਮ ਨਾ ਕਰੂ ਧੁੱਪੇ ਤਾਂ ਮਰੂ।
ਉਹ ਠੀਕ ਹੈ ਜੀ। ਹਾਂਜੀ। ਹਾਂਜੀ।
ਉਹਦਾ ਹੋਰ ਦਸਾਂ ਦਿਨਾਂ ਨੂੰ ਆ ਜਾਣਗੇ, ਝੋਨਾ ਲਾਉਣਗੇ, ਕਿਸੇ ਦੇ ਝੋਨੇ ਚੋਂ ਕੱਢਣਗੇ ਮਿੱਟੀ, ਆਪਣਾ ਪੱਠੇ ਕੱਢਣਗੇ, ਕੁਛ ਕਰਨਗੇ। ਤੇ ਆਹ ਜਿਹੜੇ ਵਿਹਲੜ ਉਹੀ ਖਾ ਕੇ ਭੱਜ ਗਏ, ਕਿਸੇ ਨੇ ਬਾਤ ਹੀ ਨਹੀਂ ਪੁੱਛੀ।
ਹਾਂ, ਕਿਸੇ ਨੇ ਮੁੱਦਾ ਉਠਾਇਆ ਹੀ ਨਹੀਂ ਅੱਜ ਤਾਈਂ।
ਆ ਦੋ ਚਾਰ ਦਿਨ ਦੀ ਨਾ ਪਿੱਛੇ ਤੁਸੀਂ ਸੁਣ ਲਿਓ ਅੰਕੜੇ ਇੱਥੋਂ ਅੰਬੈਸੀਆਂ ਤੋਂ ਜਿਹੜੇ ਅੰਕੜੇ ਆਏ ਆ, ਪੈਂਤੀ ਛੱਤੀ ਸੌ ਸਾਧ ਹੀ ਭੱਜ ਗਿਆ ਪੰਜਾਬ ਚੋਂ।
ਹਾਂਜੀ ਹਾਂਜੀ। ਕਿਵੇਂ? ਹਾਂਜੀ ਹਾਂਜੀ।
ਕਹਿੰਦੇ ਕਹਾਉਂਦੇ ਜਿਹੜੇ ਕਹਿੰਦੇ ਹੁੰਦੇ ਸੀਗੇ ਅਸੀਂ ਤਾਂ ਜੀ ਰੱਬ ਨੂੰ ਐਂ ਕਰ ਦਿੰਦੇ ਹਾਂ ਤੇ ਰੱਬ ਸਾਡੀ ਮੰਨਦਾ।
ਹਾਂ, ਤਤਕਾਲੀ।
ਨਾ ਤਾਂ ਰੱਬ ਨੂੰ ਪੁੱਛਿਆ ਉਹਨਾਂ ਨੇ ਤੇ ਨਾ ਧੰਨੇ ਨੂੰ ਪੁੱਛਿਆ ਜਿਹਨੂੰ ਵਡਿਆਉਂਦੇ ਹੁੰਦੇ ਸੀ ਕਣਕਾਂ ਦੀਆਂ ਬੋਰੀਆਂ ਭਰਨ ਵੇਲੇ।
ਹਾਂਜੀ, ਤਤਕਾਲੀਨ ਟਿਕਟਾਂ ਲੈ ਕੇ ਚੜ੍ਹ ਗਏ ਬਾਹਰ ਨੂੰ ਰਾਤ।
ਮੈਂ ਕਿਹਾ ਦਵਾਈਆਂ ਨਾਲ ਨਾਲ ਦਵਾਈਆਂ ਵੀ ਮਹੀਨੇ ਮਹੀਨੇ ਦੀ, ਦੋ ਦੋ ਮਹੀਨੇ ਦੀਆਂ ਦਵਾਈਆਂ ਵੀ ਲੈ ਗਏ।
ਹਾਂਜੀ ਹਾਂਜੀ। ਤੋ
ਅੱਛਾ, ਉੱਥੇ ਜਾ ਕੇ ਫੇਰ ਸਾਡੇ ਹੀ ਸਾਡੇ ਹੀ ਆਪਦੇ ਪੰਜਾਬੀ
ਹਾਂਜੀ ਹਾਂਜੀ ਹਾਂਜੀ।
ਛੇ ਛੇ ਦਿਨ ਨਾ ਪਰਿਵਾਰ ਨੂੰ ਪਰਿਵਾਰ ਦਾ ਜੀ ਨਹੀਂ ਮਿਲਦਾ ਉੱਥੇ, ਜਿਹੜੀਆਂ ਮਿਹਨਤਾਂ ਕਰਦੇ ਆ ਸਾਡੇ ਪੰਜਾਬੀ
ਬਹੁਤ ਔਖਾ ਕੰਮ ਆ ਜੀ। ਹਾਂਜੀ।
ਸਤਾਰਾਂ ਸਤਾਰਾਂ ਘੰਟੇ, ਸੋਲਾਂ ਸੋਲਾਂ ਘੰਟੇ ਕੰਮ ਕਰਕੇ ਆ ਕੇ ਕਈ ਵਾਰੀ ਸਣੇ ਬੂਟ ਹੀ ਸੌਂਦੇ ਆ
ਅੱਛਾ ਜੀ।
ਜਿਹੜੇ ਸਾਡੇ ਪੰਜਾਬੀ ਉੱਧਰ ਕਮਾਈਆਂ ਕਰਦੇ ਆ।
ਹਾਂਜੀ।
ਉਹਨਾਂ ਦਾ ਵੀ ਮੈਨੂੰ ਪਤਾ ਨਹੀਂ ਲੱਗਦਾ ਪਤੰਦਰਾਂ ਦਾ, ਉਹ ਉਹ ਵੀ ਡਾਲਰਾਂ ਦੀਆਂ ਝੜੀਆਂ ਲਾਈ ਜਾਂਦੇ ਆ ਉਹਨਾਂ ਨੂੰ ਉੱਧਰ।
ਉੱਧਰ ਵੀ ਲਾਈ ਜਾਂਦੇ ਹਨਾ ਜੀ, ਹਾਂਜੀ।
ਇੱਧਰੋਂ ਵੀ ਲੁੱਟ ਸਾਡੀ, ਉੱਧਰੋਂ ਵੀ ਲੁੱਟ ਸਾਡੀ।
ਠੀਕ ਹੈ ਜੀ, ਹਾਂਜੀ।
ਸੋ ਮਿਹਨਤਾਂ ਕਰਨੀਆਂ ਬਹੁਤ ਔਖੀਆਂ।
ਹਾਂਜੀ।
ਪੰਜਾਬੀਓ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਆ, ਆਪਣੀਆਂ ਮਿਹਨਤਾਂ ਬਚਾ ਲਓ।
ਉਹਨਾਂ ਨੂੰ ਪੁੱਛ
ਤੁਹਾਡੂ ਜੇ ਤੁਸੀਂ ਕਿਸੇ ਲੋੜਵੰਦ ਦੀ ਸਹਾਇਤਾ ਕਰਦੇ ਹੋ ਨਾ, ਜਿਹੜਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਵੀ ਆਹ ਬੰਦਾ ਤੜਫੀ ਜਾਂਦਾ,
ਦਸਵੰਧ ਜਿਹੜਾ, ਹਾਂ, ਜਿਹੜਾ ਆਪਾਂ ਦਸਵੰਧ ਕੱਢਣਾ। ਹਾਂਜੀ
ਹਾਂ ਵੀ ਆਹ ਬੰਦਾ ਤੜਫੀ ਜਾਂਦਾ, ਹੁਣ ਇਹ ਸਿਰੇ 'ਤੇ ਆ, ਉਹੋ ਜਿਹੇ ਬੰਦੇ ਨੂੰ ਚੱਕ ਕੇ ਹਸਪਤਾਲ ਲੈ ਜਾਓ, ਆਪਦੇ ਹੱਥੀਂ ਮਦਦ ਕਰੋ।
ਹਾਂਜੀ ਹਾਂਜੀ। ਸਿੱਧੀ ਆਪਦੇ ਹੱਥੀਂ ਮਦਦ ਕਰੋ।
ਇਹਨਾਂ ਦਾ ਟਰਸਟ ਬਣੇ ਹੋਏ ਆ, ਸਰਕਾਰਾਂ ਤੋਂ ਮਦਦ ਲੈਂਦੇ ਆ ਇਹ, ਤੁਹਾਨੂੰ ਪਤਾ ਹੀ ਆ, ਪੜ੍ਹੇ ਲਿਖੇ ਹੋ ਤੁਸੀਂ।
ਹਾਂਜੀ ਹਾਂਜੀ। ਹਾਂਜੀ, ਕੋਈ ਵੀ ਕੈਂਪ ਲੱਗਦਾ ਜਾਂ ਲਾਈਨ 'ਚ ਪਾਉਂਦੇ ਆ ਜਾਂ ਕਿਸ ਤਰ੍ਹਾਂ ਵੀ ਆ, ਉਹਨਾਂ ਦੀਆਂ ਬਕਾਇਦਾ ਫੀਸਾਂ ਇਹਨਾਂ ਨੂੰ ਮਿਲਦੀਆਂ।
ਹਾਂ ਮਿਲਦੀਆਂ। ਇਸ ਕਰਕੇ ਭਰਾਵੋ ਵੇਖਿਓ, ਆਪਦੀਆਂ ਮਿਹਨਤਾਂ ਆਪਦੇ ਕੋਲੇ ਰੱਖੋ।
ਹਾਂਜੀ ਹਾਂਜੀ।
ਜਿਹੜੀਆਂ ਤੁਸੀਂ ਮਿਹਨਤਾਂ ਕਰਦੇ ਹੋ, ਪਰਮਾਤਮਾ ਤੁਹਾਡੀਆਂ ਮਿਹਨਤਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਅਤੇ ਪਰ ਜਿੱਥੇ ਵੀ ਤੁਸੀਂ ਦਾਨ ਪੁੰਨ ਕਰਨਾ ਨਾ, ਲੋੜ ਹਾਂ ਲੋੜ ਵੇਖ ਕੇ ਲੋੜ ਵੇਖ ਕੇ ਆਪਦੇ ਹੱਥੀਂ ਕਰੋ, ਤੁਹਾਨੂੰ ਦਸ ਯਕੀਨ ਆਵੇ ਵੀ ਹਾਂ ਇੱਥੇ ਸਾਡੀ ਕਮਾਈ ਸਹੀ ਲੱਗੀ ਹੈ, ਵੀ ਸਫਲੀ ਹੈ ਕਮਾਈ।
ਜਿਹੜਾ ਦਸ ਹਾਂ ਦਸਵੰਧ ਕੱਢਣਾ ਜੀ। ਹਾਂਜੀ। ਹਾਂ, ਸਭ ਸਹੀ ਹੈ। ਹਾਂਜੀ, ਸਫਲੀ ਹੈ।
ਇਸ ਕਰਕੇ
ਪਰਮਾਤਮਾ ਦੇ ਘਰ ਵੀ ਉਹ ਪ੍ਰਵਾਨ ਹੋਵੇ ਨਾ। ਹਾਂਜੀ
ਇਸ ਕਰਕੇ ਪੰਜਾਬੀਓ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਭਰਾਵੋ।
ਹਾਂਜੀ।
ਅਤੇ ਪਰਮਾਤਮਾ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ, ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਵੇ।
ਇਸ ਵਿਸ਼ੇ ਵੱਲ ਜ਼ਰੂਰ ਧਿਆਨ ਰੱਖਣਾ। ਹਾਂਜੀ।
ਸੋ ਥੋੜ੍ਹਾ ਜਿਹਾ ਕਮਾਈਆਂ ਤਾਂ ਕਰਨੀਆਂ ਹੀ ਕਰਨੀਆਂ ਅਤੇ ਦਸਵੰਧ ਵੀ ਕੱਢਣਾ, ਪਰ ਆਪਦੇ ਯਕੀਨ ਵਾਲੇ ਥਾਂ ਕੱਢਿਆ ਕਰੋ। ਅਤੇ ਜਿਹੜਾ ਬੰਦਾ ਬਿਪਤਾ 'ਚ ਨਹੀਂ ਨਾ ਸਾਡੇ ਨਾਲ ਖੜ੍ਹਿਆ, ਖੜ੍ਹਨਾ ਜਿਹੜਾ ਅੱਜ ਨਹੀਂ ਖੜ੍ਹਿਆ, ਖੜ੍ਹਨਾ ਕੱਲ੍ਹ ਨੂੰ ਵੀ ਹੈ।
ਚੇਤ ਹੋ ਕੇ। ਹਾਂਜੀ ਹਾਂਜੀ। ਕੱਲ੍ਹ ਨੂੰ ਵੀ ਨਹੀਂ ਖੜਨਾ, ਉਹਨਾਂ ਬੰਦਿਆਂ ਤੋਂ ਸਾਵਧਾਨ ਹੋਣ ਦੀ ਲੋੜ ਹੈ ਨਾ ਜੀ।
ਸਾਵਧਾਨ ਹੋਣ ਦੀ ਲੋੜ ਆ। ਇਸ ਕਰਕੇ ਇਸੇ ਕਰਕੇ ਅਸੀਂ ਤੁਹਾਡੇ ਅੱਜ ਵਾਲਾ ਜਿਹੜਾ ਮੁੱਦਾ, ਸਾਡੀ ਬੇਨਤੀ ਆ।
ਚਰਨਾਂ 'ਚ ਬੇਨਤੀ ਹੋਈ ਕਰਦੇ ਹਾਂ ਜੀ। ਹਾਂਜੀ, ਬੇਨਤੀ ਕਰਦੇ ਹਾਂ।
ਸੋ ਬਾਕੀ ਇੱਕ ਹੋਰ ਗੱਲ ਟ੍ਰੈਂਡ ਚੱਲਿਆ ਹੋਇਆ, ਮੈਂ ਦੱਸ ਦਿੰਦਾ।
ਹਾਂਜੀ ਹਾਂਜੀ।
ਸਾਡੇ ਨਾਲ ਕਈ ਮਾਈਆਂ ਦਾ ਥੋੜ੍ਹਾ ਜਿਹਾ ਵੱਧ ਰੁਝਾਨ ਵੀ ਫਲਾਨੇ ਬਾਬੇ ਨੇ ਸਾਡਾ ਮੁੰਡਾ ਕਨੇਡਾ ਭੇਜਤਾ, ਕੁੜੀ ਕਨੇਡਾ ਭੇਜ ਤੂੰ, ਐਂ ਬਾਬਿਆਂ ਮਗਰ ਲੱਗੇ ਵੇ ਆ।
ਹਾਂਜੀ ਹਾਂਜੀ। ਹਾਂਜੀ
ਭਰਾਵੋ ਤਿੰਨ ਚੀਜ਼ਾਂ ਨੇ।
ਹਾਂਜੀ।
ਪਹਿਲੀ ਗੱਲ ਤਾਂ ਤੁਹਾਡੇ ਨੂੰ ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਦੂਜੀ ਗੱਲ ਤੁਹਾਡੇ ਬੱਚੇ ਦੇ ਵਿੱਚ ਟੈਲੈਂਟ ਹੋਣਾ ਚਾਹੀਦਾ ਕੋਈ ਵੀ।
ਫੇਰ ਜਾਊ। ਹਾਂਜੀ ਹਾਂਜੀ ਹਾਂਜੀ।
ਅਤੇ ਤੀਜਾ ਭਰਾਵੋ ਤੁਹਾਡੇ ਕੋਲੇ ਪੰਜਾਹ ਲੱਖ ਜਾਂ ਚਾਲੀ ਲੱਖ ਰੁਪਈਏ ਦਾ ਪ੍ਰਬੰਧ ਹੋਣਾ ਚਾਹੀਦਾ, ਫੇਰ ਬਾਹਰ ਜਾਇਆ ਜਾਂਦਾ। ਇਹ ਬਾਬੇ ਨਹੀਂ ਭੇਜ ਸਕਦੇ। ਜਿਹੜੇ ਬਾਬੇ ਨੂੰ ਆਏ ਨਹੀਂ ਪਤਾ ਵੀ ਮੋਗੇ ਨੂੰ ਬੱਸ ਕਿੰਨੇ ਵਜੇ ਜਾਂਦੀ ਹੈ, ਤੇ ਉਹਨੂੰ ਫਲਾਈਟਾਂ ਦਾ ਕੀ ਪਤਾ।
ਬਿਲਕੁਲ ਬਿਲਕੁਲ ਜੀ, ਹਾਂਜੀ।
ਪਰਮਾਤਮਾ ਤੇ ਡੋਰੀਆਂ ਰੱਖੋ। ਇਹ ਤਿੰਨੇ ਚੀਜ਼ਾਂ ਜਿਹਦੇ ਕੋਲੇ ਪੂਰੀਆਂ ਨਾ, ਉਹਨੂੰ ਬਾਬਿਆਂ ਦੀ ਲੋੜ ਨਹੀਂ। ਉਹਦਾ ਬਿਨਾਂ ਬਾਬਿਆਂ ਤੋਂ, ਬਿਨਾਂ ਅਖੌਤੀ ਸਾਧਾਂ ਤੋਂ ਵੀ ਜਾ ਵੜਦੇ ਆ ਕਨੇਡਾ।
ਬਿਲਕੁਲ।
ਤੇ ਜਿਹੜੇ ਉੱਥੇ ਜੰਮੇ ਆ, ਜੰਮੇ ਹੀ ਕਨੇਡਾ 'ਚ ਆ, ਉਹਨਾਂ ਨੂੰ ਕਿਹੜੇ ਬਾਬਿਆਂ ਨੇ ਭੇਜਤਾ?
ਹਾਂਜੀ, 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 ਉਹਨਾਂ ਦਾ ਮੁਕੱਦਰ ਆ।
ਉਹਨਾਂ ਦਾ ਮੁਕੱਦਰ ਆ। ਇਸ ਕਰਕੇ ਪ੍ਰਮਾਤਮਾ ਤੇ ਯਕੀਨ ਰੱਖੋ, ਜਿਹੜਾ ਵੀ ਤੁਸੀਂ ਕੋਈ ਧਾਰਨਾ ਧਾਰੋਗੇ ਬਿਲਕੁਲ ਪੂਰੀ ਹੋਵੇਗੀ। ਪ੍ਰਮਾਤਮਾ ਤੇ ਯਕੀਨ ਰੱਖਿਆ ਕਰੋ, ਆਪਦੀ ਨੇਕ ਕਮਾਈਆਂ ਤੁਹਾਡੀਆਂ ਪ੍ਰਮਾਤਮਾ ਬਚਾ ਕੇ ਰੱਖੇ ਤੇ ਤੁਹਾਨੂੰ ਤਰੱਕੀਆਂ ਦੇਵੇ। ਸੋ ਇੰਨਾ ਕੁਛ ਕਹਿੰਦੇ ਹੋਏ ਅਸੀਂ ਮਾਫੀ ਚਾਹਾਂਗੇ, ਤੇ ਕਿਉਂ ਜਦੋਂ ਕੋਈ ਮੁੱਦੇ ਨੂੰ ਛੂਹਣੇ ਆ ਫਿਰ ਉਹਦੇ ਵਿੱਚ ਗਰਮ ਸ਼ਰਦ ਗੱਲਾਂ ਨਿਕਲ ਜਾਂਦੀਆਂ ਨੇ।
ਬਾਕੀ ਨਾਲ ਭਰਾਵਾਂ ਨੂੰ ਬੇਨਤੀ ਹੈ ਜੀ, ਵੀਡੀਓ ਜੇ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ ਤੇ ਆਪਦੀ ਰਾਏ ਵੀ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਕਰੋ ਵੀ ਕਿ ਜਿਹੜਾ ਅਸੀਂ ਮੁੱਦਾ ਛੂਹਨੇ ਆ ਕੀ ਤੁਹਾਨੂੰ ਉਹ ਪਸੰਦ ਆ ਜਾਂ ਅਸੀਂ ਗਲਤ ਕਹਿ ਰਹੇ ਹਾਂ, ਸਹੀ ਕਹਿ ਰਹੇ ਹਾਂ, ਆਪਣੀ ਰਾਏ ਜ਼ਰੂਰ ਦਿਆ ਕਰੋ। ਇੰਨੀ ਕੁ ਬੇਨਤੀ ਆ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਹਾਂਜੀ, ਧੰਨਵਾਦ ਆ ਜੀ। ਵਾਹਿਗੁਰੂ ਜੀ ਕੀ ਫਤਿਹ।